ਅੱਜ ਦੀ ਜੋ ਆਪਣੀ ਮੀਟਿੰਗ ਸੀ, ਇੱਥੇ ਤੁਸੀਂ ਸਨਮਾਨ ਕੀਤੇ ਨੇ ਬੱਚੇ ਆਪਣਾ ਸਕੂਲ ਆਫ ਐਮੀਨੈਂਸ ਛਾਜਲੀ ਦੇ ਵਿੱਚ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਅੱਜ ਕੀ ਸਨਮਾਨ ਕੀਤਾ ਗਿਆ?
ਹਾਂ। ਅੱਛਾ, ਅੱਜ ਜੀ ਅਸੀਂ ਤਰਕਸ਼ੀਲ ਸੁਸਾਇਟੀ ਪੰਜਾਬ ਦੀ ਇਕਾਈ ਛਾਜਲੀ ਵੱਲੋਂ ਜੋ ਪਿਛਲੇ ਅ, ਦੋ ਤਿੰਨ ਮਹੀਨੇ, ਦੋ ਕੁ ਮਹੀਨੇ ਪਹਿਲਾਂ ਅਸੀਂ ਇੱਕ ਅ, ਤਰਕਸ਼ੀਲ ਚੇਤਨਾ ਪਰਖ ਪ੍ਰੀਖਿਆ ਜੋ ਪੰਜਾਬ ਲੈਵਲ ਤੇ ਕਰਵਾਈ ਜਾਂਦੀ ਹੈ ਸੁਸਾਇਟੀ ਵੱਲੋਂ, ਉਹ ਇੱਥੇ ਆਪਣੇ ਛਾਜਲੀ ਮੈਨੀ ਸੀਨੀਅਰ ਸੈਕੰਡਰੀ ਸਕੂਲ ਛਾਜਲੀ ਚ ਕਰਵਾਈ ਸੀ, ਜਿਹ 'ਚ ਇਹਨਾਂ ਦੇ ਅ, ਬੱਚੇ ਮਿਡਲ ਤੇ ਸੈਕੰਡਰੀ ਲੈਵਲ ਤੇ ਇਹਨਾਂ ਨੇ ਪੇਪਰ ਦਿੱਤੇ ਤੇ ਅੱਜ ਉਹਨਾਂ ਨੂੰ ਜਿਹੜੇ ਉਹਨਾਂ ਚੋਂ ਬੱਚੇ ਫਸਟ, ਸੈਕੰਡ, ਥਰਡ ਆਏ ਸੀ, ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਸਨਮਾਨਾਂ 'ਚ ਟਰੋਫੀ, ਉਹਨਾਂ ਨੂੰ ਸਰਟੀਫਿਕੇਟ ਤੇ ਉਹਨਾਂ ਨੂੰ ਨਾਲ ਇੱਕ ਅਸੀਂ ਨੇ ਅ, ਟਰੋਫੀ ਨਾਲ ਅਸੀਂ ਇਕਾਈ ਵੱਲੋਂ ਤਿਆਰ ਕਰਕੇ ਨੇ ਉਹਨਾਂ ਨੂੰ ਜਾਣੀ ਟਰੋਫੀ ਦਿੱਤੀ ਗਈ ਹੈ, ਤਾਂ ਕਿ ਬੱਚੇ ਨੇ ਜਿਹੜੇ ਮਿਹਨਤ ਹਾਂ, ਕਿਤਾਬਾਂ ਦਿੱਤੀਆਂ ਗਈਆਂ ਨੇ ਜੋ ਕੋਈ ਚੇਤਨਾ ਦੀਆਂ ਅ, ਵੱਖੋ ਵੱਖਰੇ ਜੋ ਅੱਜ ਦਾ ਅ, ਸਮਾਜ 'ਚ ਮਾੜੀਆਂ ਜਿਵੇਂ ਅ, ਨਸ਼ਿਆਂ ਦੀ ਹੈਗੀ ਲੱਤ ਲੱਗੀ ਹੋਈ ਹੈ, ਉਹ ਸੀਨੀਅਰ ਸੈਕੰਡਰੀ ਸਕੂਲ ਦੇ ਜੋ ਅੱਵਲ ਆਏ ਬੱਚੇ ਨੇ, ਉਹਨਾਂ ਨੂੰ ਅਸੀਂ ਇਹ ਨਸ਼ਿਆਂ ਦੀ ਮਾਰ ਤੇ ਕਿਤਾਬ ਹੈ ਇੱਕ ਬਾਂਸਲ ਜੀ ਦੀ, ਉਹ ਡਾਕਟਰ ਬਾਂਸਲ ਜੀ ਦੀ ਉਹ ਅਸੀਂ ਦਿੱਤੀ ਗਈ ਹੈ ਤੇ ਨਾਲ ਹੋਰ ਕਿਤਾਬਾਂ ਉਹਨਾਂ ਨੂੰ ਭਗਤ ਸਿੰਘ ਦੀ ਜ਼ਿੰਦਗੀ ਸੰਬੰਧੀ ਜਾਂ ਹੋਰ ਇਹੋ ਜਿਹੀਆਂ ਕਿਤਾਬਾਂ ਅਸੀਂ ਵੱਖੋ ਵੱਖਰੇ ਜਾਣੀ ਅੱਡੋ ਅੱਡੀ ਉਹਨਾਂ ਦੇ ਕੱਦ ਮੁਤਾਬਕ ਦਿੱਤੀਆਂ ਨੇ।
ਤੇ ਕਿਤਾਬਾਂ ਵੀ ਦਿੱਤੀਆਂ ਗਈਆਂ ਨੇ?
ਪਰਨੀਤ ਕੌਰ, ਅੱਠਵੀਂ ਬੀ ਗ੍ਰੇਡ ਤੋਂ।
ਠੀਕ।
ਬਾਅਦ ਚੇਂਜ ਕਰ। ਨਹੀਂ, ਹਾਂ, ਚਲੇਗੀ।
ਇਹ ਇਕੱਲਾ ਪੰਜਾਬ ਹੀ ਨਹੀਂ, ਗੁਜਰਾਤ, ਜੰਮੂ ਕਸ਼ਮੀਰ ਤੇ ਇੱਧਰ ਰਾਜਸਥਾਨ ਤੇ ਹਰਿਆਣਾ। ਕੋਆਰਡੀਨੇਟਰ ਦਾ ਸਨਮਾਨ ਅਸੀਂ ਵਿਸ਼ੇਸ਼ ਰੱਖਿਆ ਸੀਗਾ ਜਿਹੜਾ, ਉਹ ਵੀ ਉਹਨਾਂ ਨੂੰ।
ਕਿਹਨਾਂ ਤਾੜੀਆਂ ਬੇਟਾ।
ਵੱਡੇ ਡੇਰੇ ਦੇ ਮਹੰਤ ਸ਼੍ਰੀ ਅਮਰਤਵਨ ਜੀ, ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਤੇ ਪਿਆਰੇ ਬੱਚਿਓ, ਅੱਜ ਜਿਹੜਾ ਇਹ ਤੁਹਾਡਾ
ਸਾਡੇ ਦੇ ਵਿੱਚ ਆਏ ਤਰਕਸ਼ੀਲ ਸੁਸਾਇਟੀ ਵੱਲੋਂ ਤੇ ਮੈਂਬਰ ਸਾਹਿਬਾਨ ਤੇ ਬਾਕੀ ਹੋਰ ਪੱਤਰਕਾਰ ਜਸਵੀਰ ਸਿੰਘ ਜੀ ਲਾਡੀ ਤੇ ਪੱਤਰਕਾਰ ਰਿੰਕਾ ਜੀ ਤੇ ਸਾਡੇ ਬਹੁਤ ਹੀ ਨੰਨੇ ਮੁੰਨੇ ਪਿਆਰੇ ਬੱਚਿਓ ਤੇ ਬੱਚੀਓ, ਤੇ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਰੂਬਰੂ ਅੱਜ ਹੋਣ ਦੀ, ਤੇ ਕਿਉਂਕਿ ਅਸੀਂ ਪਿਛਲੀ ਛੇ ਸਾਲ ਤੋਂ ਤਰਕਸ਼ੀਲ ਪੰਜਾਬ ਇਕਾਈ ਛਾਜਲੀ ਵੱਲੋਂ ਇੱਕ ਪੰਜਾਬ ਲੈਵਲ 'ਤੇ ਇੱਕ ਤਰਕਸ਼ੀਲ ਚੇਤਨਾ ਦੇਣ ਦੇ ਲਈ, ਤਾਂ ਕਿ ਜੋ ਵਹਿਮ ਭਰਮ ਨੇ ਸਾਡੇ ਸਮਾਜ 'ਚ, ਇੱਥੇ ਜਾਦੂ ਟੂਣੇ, ਮੰਤਰ ਤੰਤਰ, ਹੋਰ ਜੋ ਪਖੰਡੀ ਲੋਕ ਸਾਡੀ ਲੁੱਟ ਵੀ ਕਰਦੇ ਨੇ ਤੇ ਸਾਨੂੰ ਕੁਰਾਹੇ ਪਾ ਕੇ ਸਾਡਾ ਪੈਸਾ ਵੀ ਬਰਬਾਦ ਕਰਦੇ ਨੇ, ਤੇ ਉਹਦੀ ਸਹੀ ਚੇਤਨਾ ਤੁਹਾਨੂੰ ਦੇਣ ਦੇ ਲਈ ਤਰਕ ਸੁਸਾਇਟੀ ਵੱਲੋਂ ਤੇ ਇਹ ਕਿਤਾਬਾਂ ਛਪਵਾ ਕੇ ਤੁਹਾਡੇ ਨਾਲ ਸਾਂਝੀਆਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਪੇਪਰ ਲਿਆ ਜਾਂਦਾ ਹੈ। ਤੇ ਐਤਕੀ ਤੁਹਾਡੀ ਬਹੁਤ ਵੈਸੇ ਵਧੀਆ ਸੀਗੀ ਪ੍ਰੈਫਰੈਂਸ ਇਸ ਗੱਲ 'ਚ ਵੀ, ਕਿਉਂਕਿ ਜੋ ਦਿੱਕਤਾਂ ਆਈਆਂ ਨੇ ਫਲੱਡ ਆਉਣ ਕਰਕੇ ਇਹ ਡੇਟਾਂ ਕਈ ਵਾਰ ਬਦਲਦੀਆਂ ਰਹੀਆਂ ਤੇ ਕਿਤਾਬਾਂ ਵੀ ਕੋਸ਼ਿਸ਼ਾਂ ਕੀਤੀਆਂ ਵੱਧ ਤੋਂ ਵੱਧ ਤੁਹਾਡੇ ਸਵਾ ਦੋ ਸੌ ਬੱਚੇ ਦੇ ਨੀਅਰ ਅਬਾਊਟ ਸੈਕੰਡਰੀ ਤੇ ਮਿਡਲ। ਭਗਤ ਸਿੰਘ ਲਾਇਬ੍ਰੇਰੀ ਇੱਥੇ ਬਾਰਾਂਦਰੀ ਦੇ ਕੋਲ ਹੈ ਤੇ ਉਹਦਾ ਅਸੀਂ ਇੱਕ ਪੈਂਫਲੇਟ ਵੀ ਭੇਜ ਕੇ ਘਰ ਘਰ ਪਹੁੰਚਣ ਦੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਵੀ ਤੁਸੀਂ ਵੱਖੋ ਵੱਖਰਾ ਪੁਰਾਣਾ ਸਾਡਾ ਸੱਭਿਆਚਾਰ, ਸਾਡਾ ਪੁਰਾਣਾ ਵਧੀਆ ਕਲਚਰ ਤੇ ਉਹਦੇ ਨਾਲ ਜਿਹੜੀਆਂ ਉਹਦੇ ਨਾਲ ਵਹਿਮਾਂ ਭਰਮਾਂ ਤੋਂ ਦੂਰ ਕਰਨ ਵਾਲੀਆਂ ਜਾਂ ਸਾਡੇ ਸਮਾਜ ਨੂੰ ਅੱਗੇ ਚੰਗੇ ਪਾਸੇ ਲਿਜਾਣ ਵਾਲੀਆਂ ਕਿਤਾਬਾਂ ਜਿਹੜੀਆਂ ਉੱਥੋਂ ਅਵੇਲੇਬਲ ਹੁੰਦੀਆਂ ਨੇ। ਤੇ ਤੁਹਾਡੇ ਸਬਜੈਕਟ ਜੋ ਤੁਹਾਡਾ ਸਿਲੇਬਸ ਹੈ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਾਇਬ੍ਰੇਰੀ ਕਮੇਟੀ ਵੱਲੋਂ ਵੀ ਵੱਧ ਤੋਂ ਵੱਧ ਉੱਥੇ ਜੋ ਇਹਨਾਂ ਸਬਜੈਕਟਾਂ ਦੇ ਕਿਤਾਬਾਂ ਵੀ ਉੱਥੇ ਮੁਹੱਈਆ ਕਰ ਸਕੀਏ, ਜੋ ਗਰੀਬ ਪਰਿਵਾਰ ਨੇ, ਬੱਚੇ ਨੇ ਜਿਹੜੇ, ਉਹ ਉੱਥੇ ਆ ਕੇ ਇਹਦਾ ਲਾਹਾ ਲੈ ਸਕਣ। ਤੇ ਜਦੋਂ ਵੀ ਤੁਹਾਨੂੰ ਸਮਾਂ ਹੋਵੇ ਉੱਥੇ ਵੱਖੋ ਵੱਖਰੇ ਮੈਗਜ਼ੀਨ, ਕਿਤਾਬਾਂ ਤਰ੍ਹਾਂ ਤਰ੍ਹਾਂ ਦੀਆਂ, ਜਿਹੜੀਆਂ ਸਾਡੇ ਸਬਜੈਕਟਾਂ, ਸਾਡੇ ਵਿਸ਼ਿਆਂ 'ਚ ਇੱਥੇ ਕਲਾਸਾਂ 'ਚ ਨਹੀਂ ਹੁੰਦੀਆਂ, ਉਹ ਤੁਹਾਨੂੰ ਅਵੇਲੇਬਲ ਹੋਣਗੀਆਂ ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਸਮਾਂ ਕੱਢ ਕੇ ਉੱਥੇ ਜਾਣ ਦੀ ਕੋਸ਼ਿਸ਼ ਕਰੀਏ। ਤੇ ਇਸ ਤੋਂ ਬਾਅਦ ਬਾਕੀ ਅਗਲੇ ਸਮੇਂ ਇੰਚਾਰਜ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਵੇਂ ਅਗਲੀ ਪ੍ਰੀਖਿਆ ਦੇ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਆਪਾਂ ਵੀ ਬੱਚਿਆਂ ਨੂੰ ਕਿਤਾਬਾਂ ਜੋ ਅਸੀਂ ਦੇ ਕੇ ਜਾਂਦੇ, ਇਸ਼ੂ ਕਰਾ ਕੇ ਉਹਨਾਂ ਨੂੰ ਇਨ ਟੱਚ ਰਹਿ ਕੇ ਅਸੀਂ ਲਗਾਤਾਰ, ਤੇ ਇਹਦੇ ਨਾਲ ਵੱਧ ਤੋਂ ਵੱਧ ਬੱਚੇ ਇਸ ਸ਼ਿਰਕਤ ਕਰ ਸਕਣ ਇਹਨਾਂ ਪੇਪਰਾਂ ਦੇ ਵਿੱਚ, ਕਿਉਂਕਿ ਜੋ ਵਿੱਦਿਅਕ ਪੜ੍ਹਾਈ ਸਾਡੀ ਆਪਦਾ ਸਿਲੇਬਸ ਦੀ ਪੜ੍ਹਾਈ, ਉਹ ਤੋਂ ਬਾਹਰ ਜਾ ਕੇ ਜਦੋਂ ਅਸੀਂ ਕੁਝ ਸਿੱਖਣ ਦੀ ਕੋਸ਼ਿਸ਼ ਕਰਦੇ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਡੇਰੇ ਛਾਜਲੀ ਤੋਂ ਮਹੰਤ ਸ਼੍ਰੀ ਅੰਮ੍ਰਿਤਬਨ ਜੀ, ਤਰਕਸ਼ੀਲ ਸੁਸਾਇਟੀ ਇਕਾਈ ਛਾਜਲੀ ਦੇ ਸਰਪ੍ਰਸਤ ਸਰਦਾਰ ਲਾਭ ਸਿੰਘ ਜੀ ਛਾਜਲਾ, ਸਰਦਾਰ ਭੀਮ ਸਿੰਘ ਜੀ, ਉਹਨਾਂ ਦੀ ਪੂਰੀ ਟੀਮ, ਜਸਵੀਰ ਸਿੰਘ ਜੀ ਲਾਡੀ ਤੇ ਹੋਰ ਪੱਤਰਕਾਰ ਭਾਈਚਾਰੇ ਤੋਂ ਪਹੁੰਚੇ ਹੋਏ ਅਜ਼ੀਮ ਸ਼ਖਸੀਅਤਾਂ, ਸਭ ਤੋਂ ਪਹਿਲਾਂ ਤਾਂ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਵੀ ਹੈ ਜੀ ਤੇ ਨਾਲ ਹੀ ਧੰਨਵਾਦ ਵੀ ਹੈ। ਪਿਆਰੇ ਬੱਚਿਓ, ਜਿਵੇਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਡੀ ਜਿਹੜੀ ਮਿਹਨਤ ਹੈ, ਕਿਸੇ ਵੀ ਤੁਸੀਂ ਫੀਲਡ 'ਚ ਕਰਦੇ ਹੋ, ਉਸ ਨੂੰ ਐਕਨੋਲੇਜ ਕਰਨ ਵਾਸਤੇ, ਉਸ ਦਾ ਮੁੱਲ ਪਾਉਣ ਵਾਸਤੇ ਸਾਡਾ ਸਮਾਜ, ਸਾਡਾ ਪਿੰਡ ਹਮੇਸ਼ਾ ਨਾਲ ਖੜਿਆ ਰਹਿੰਦਾ। ਸੋ ਉਸੇ ਲੜੀ ਦੇ ਤਹਿਤ ਇਹ ਤੁਹਾਡੇ ਅੰਦਰ ਵਿਗਿਆਨਿਕ ਚੇਤਨਾ ਪੈਦਾ ਕਰਨ ਲਈ, ਤਾਂ ਕਿ ਜਿਹੜੀ ਤੁਹਾਡੀ ਸੋਚ ਹੈ ਉਹ ਵਿਗਿਆਨਿਕ ਹੋਵੇ, ਤੁਹਾਡਾ ਦ੍ਰਿਸ਼ਟੀਕੋਣ ਵਿਗਿਆਨਿਕ ਹੋਵੇ, ਚੀਜ਼ਾਂ ਨੂੰ ਤੁਸੀਂ ਆਪਣੀ ਜਿਹੜੀ ਤਰਕ ਹੈ ਉਹਦੀ ਕਸਵੱਟੀ ਤੇ ਤੋਲ ਕੇ ਫੇਰ ਹੀ ਜ਼ਿੰਦਗੀ 'ਚ ਅਪਣਾਓ। ਅੰਧ ਮਤਲਬ ਜਿਹੜੀ ਸ਼ਰਧਾ ਹੈਗੀ ਹੈ ਉਸ ਦੇ ਵਿੱਚ ਨਾ ਜਾਓ, ਕਿਉਂਕਿ ਸਹੀ ਪੜ੍ਹਾਈ ਦਾ ਅਰਥ ਉਹੀ ਹੈ ਕਿ ਅਸੀਂ ਜਿਹੜੀ ਆਪਣੀ ਓਪੀਨੀਅਨ ਹੈ ਉਹ ਪੂਰੀ ਸੋਚ ਸਮਝ ਕੇ ਤਰਕ ਦੇ ਆਧਾਰ ਤੇ ਬਣਾਉਣੀ ਹੈ, ਉਸ ਤਰੀਕੇ ਨਾਲ ਆਪਾਂ ਚੀਜ਼ਾਂ ਨੂੰ ਲੈਣਾ। ਇਹ ਨਹੀਂ ਕਿ ਆਪਾਂ ਕਿਸੇ ਦੀ ਕਹੀ ਕਹਾਈ ਗੱਲ ਤੇ ਅੱਖਾਂ ਮੀਚ ਕੇ ਜਿਹੜਾ ਵਿਸ਼ਵਾਸ ਕਰਨਾ। ਤਰਕਸ਼ੀਲਤਾ ਦਾ ਅਰਥ ਇਹੀ ਹੈ ਕਿ ਕੋਈ ਅੰਧ ਵਿਸ਼ਵਾਸ ਨਹੀਂ, ਅਸੀਂ ਵਿਗਿਆਨਿਕ ਦ੍ਰਿਸ਼ਟੀਕੋਣ ਜਿਹੜਾ ਪੈਦਾ ਕਰਕੇ ਜ਼ਿੰਦਗੀ 'ਚ ਅੱਗੇ ਵਧਣਾ। ਤਾਂ ਉਹਦਾ ਇੱਕ ਬਹੁਤ ਵਧੀਆ ਉਪਰਾਲਾ ਸੀ ਕਿ ਹੋ ਸਕਦਾ ਇਸ ਤੋਂ ਵੀ ਜ਼ਿਆਦਾ ਉਹ ਮੋਬਾਈਲ ਫੋਨ ਤੇ ਗੁਜ਼ਾਰ ਰਹੇ। ਤਾਂ ਇੱਕ ਅਨਫਿਲਟਰਡ ਕੰਟੈਂਟ, ਉਹਦੇ ਉੱਪਰ ਕੋਈ ਚੈੱਕ ਨਹੀਂ ਹੈ, ਕੋਈ ਬੰਦਾ ਕਿਸੇ ਵੀ ਟੌਪਿਕ ਤੇ ਵੀਡੀਓ ਬਣਾਉਂਦਾ, ਤੁਹਾਨੂੰ ਮਤਲਬ ਪੋਸਟ ਕਰਦਾ, ਤੁਸੀਂ ਦੇਖਦੇ ਹੋ, ਉਹਨੂੰ ਸੱਚ ਮੰਨ ਲੈਂਦੇ ਹੋ, ਆਪਣੇ ਦਿਮਾਗ 'ਚ ਗਲਤ ਜਿਹੜਾ ਇੱਕ ਐਟੀਟਿਊਡ ਹੈ, ਇੱਕ ਮਾਈਂਡ ਸੈਟ ਡਿਵੈਲਪ ਕਰ ਲੈਂਦੇ ਹੋ, ਕਿਉਂਕਿ ਇੱਦਾਂ ਦੀ ਤੁਹਾਡੀ ਉਮਰ। ਤਾਂ ਉਸ ਤੋਂ ਆਪਾਂ ਬਚਣਾ। ਉਸ ਤੋਂ ਬਚਣ ਦਾ ਇੱਕੋ ਹੀ ਸਾਧਨ ਹੈ ਕਿ ਜੇ ਸਾਡੀ ਸੋਚ ਪਰਪੱਕਤਾ ਆਊਗੀ, ਸਾਡਾ ਇੱਕ ਆਪਣਾ ਮਾਈਂਡ ਸੈਟ ਬਣੂਗਾ, ਤਾਂ ਉਹਦੇ ਲਈ ਬੁੱਕਸ ਨਾਲ ਜਿਹੜਾ ਜੁੜਨਾ ਹੈਗਾ ਉਹ ਬਹੁਤ ਜ਼ਰੂਰੀ ਹੈ। ਕੋਈ ਵੀ ਕਿਤਾਬ ਆਉਂਦੀ ਹੈ, ਰਿਲੀਜ਼ ਹੁੰਦੀ ਹੈ, ਤਾਂ ਉਹਦਾ ਜਿਹੜਾ ਲੇਖਕ ਹੈ, ਉਹਦਾ ਨਾਂ ਪਹਿਲਾਂ ਪ੍ਰਕਾਸ਼ਿਤ ਹੁੰਦਾ ਕਿ ਇਹ ਕਿਹਦੇ ਵਿਊ ਨੇ, ਤੇ ਉਹ ਮਤਲਬ ਪੂਰੀ ਮਿਹਨਤ ਤੋਂ ਬਾਅਦ ਜਿਹੜੇ ਉਹ ਵਿਊਜ਼ ਨੇ ਜਾਂ ਬੁੱਕਸ ਨੇ ਉਹ ਲਿਖੀਆਂ ਜਾਂਦੀਆਂ ਨੇ, ਉਹ ਅਨਫਿਲਟਰਡ ਨਹੀਂ ਹੁੰਦੀਆਂ, ਇੱਕ ਅਥੈਂਟਿਕ ਸੋਰਸ ਹੈ ਜਿਹੜਾ ਨੌਲੇਜ ਦਾ ਉਹ ਦਿੰਦੀ ਹੈ। ਸੋ ਸਾਰੇ ਬੱਚਿਆਂ ਨੇ ਕਿਤਾਬਾਂ ਨਾਲ ਜੁੜਨਾ, ਇਹਦੇ ਨਾਲ ਤੁਹਾਨੂੰ ਡੈਫੀਨੇਟਲੀ ਜਿਹੜਾ ਹੈਗਾ, ਇੱਕ ਤਾਂ ਤੁਸੀਂ ਬੈਠਣਾ ਸਿੱਖੋਗੇ, ਆਪਣਾ ਇੱਕ ਜਿਹੜਾ ਤੁਹਾਡਾ ਜਿਹੜਾ ਗਿਆਨ ਭੰਡਾਰ ਹੈ ਉਹਦੇ 'ਚ ਵਾਧਾ ਹੋਊਗਾ, ਤੇ ਅੱਗੇ ਜਿਹੜਾ ਆਉਣ ਵਾਲਾ ਕੰਪੀਟੀਸ਼ਨ ਦਾ ਯੁੱਗ ਹੈ ਉੱਥੇ ਵੀ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਸਟੇ ਰੱਖ ਪਾਓਗੇ, ਉਸ ਕੰਪੀਟੀਸ਼ਨ ਨੂੰ ਫੇਸ ਕਰ ਪਾਓਗੇ। ਸੋ ਸਾਰੇ ਵਿਦਿਆਰਥੀਆਂ ਨੇ, ਚਾਹੇ ਉਹ ਆਪਣੇ ਸਕੂਲ ਦੀ ਲਾਇਬ੍ਰੇਰੀ ਹੈ, ਚਾਹੇ ਪਿੰਡ ਦੇ ਵਿੱਚ ਲਾਇਬ੍ਰੇਰੀ ਜਿਹੜੀ ਡਿਵੈਲਪ ਕੀਤੀ ਹੈ ਇੰਨੀ ਮਿਹਨਤ ਨਾਲ, ਉਸ ਨੂੰ ਜ਼ਰੂਰ ਉੱਥੇ ਜੁੜਨਾ, ਜ਼ਰੂਰ ਉੱਥੇ ਜਾਇਆ ਕਰੋ ਬੇਟਾ। ਜਿਵੇਂ ਦੱਸਿਆ ਸਰ ਨੇ ਕਿ ਸਿਲੇਬਸ ਦੀਆਂ ਕਿਤਾਬਾਂ ਵੀ ਪ੍ਰੋਵਾਈਡ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਜਾਂ ਹੋਰ ਬੁੱਕਸ ਜਿਹੜਾ ਵੀ ਤੁਸੀਂ ਸ਼ੌਕ ਰੱਖਦੇ ਹੋ ਉਹ ਜ਼ਰੂਰ ਪੜ੍ਹੋ। ਇਹੀ ਜਿਹੜੀ ਤੁਹਾਡੀ ਆਦਤ ਹੈ ਜਿਹੜੀ ਤੁਸੀਂ ਬਣਾ ਲਓਗੇ, ਇਸੇ ਨੇ ਜਾ ਕੇ ਅੱਗੇ ਤੁਹਾਡਾ ਜਿਹੜਾ ਕੈਰੈਕਟਰ ਬਣਨਾ ਤੇ ਇੱਥੋਂ ਤੁਹਾਡੀ ਜਿਹੜੀ ਪਰਸਨੈਲਿਟੀ ਆ ਉਹ ਡਿਵੈਲਪ ਹੋਊਗੀ।
ਹੁਣ ਅੱਜ ਦੀਆਂ ਪ੍ਰਮੁੱਖ ਖਬਰਾਂ ਲੈ ਕੇ ਆ ਰਹੀ ਹੈ ਅਮਨਦੀਪ ਕੌਰ।
Good morning. Today's headline: Lok Sabha 'ਚ ਦੋ ਹਜ਼ਾਰ ਛੱਬੀ ਦਾ ਆਰਥਿਕ ਸਰਵੇਖਣ ਪੇਸ਼। ਸੈਕਿੰਡ, ਸੁਪਰੀਮ ਕੋਰਟ ਵੱਲੋਂ ਯੂ ਜੀ ਸੀ ਦੇ ਜਾਤੀ ਵਿਤਕਰੇ ਸੰਬੰਧੀ ਨਵੇਂ ਨਿਯਮਾਂ ਤੇ ਰੋਕ। ਥਰਡ, ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਏਗੀ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ। ਫੋਰਥ, ਚੰਡੀਗੜ੍ਹ ਦੇ ਮੇਅਰ ਬਣੇ ਭਾਜਪਾ ਦੇ ਸੌਰਵ ਜੋਸ਼ੀ। Thanks.
ਹਾਂਜੀ, ਅੱਜ ਦਾ ਸਿਟਿੰਗ ਪਲਾਨ ਬੇਟਾ, ਸਭ ਤੋਂ ਪਹਿਲਾਂ ਕਮਰਾ ਨੰਬਰ ਇੱਕ ਐਜੂਸੈਟ ਹੈ।
ਅਸੀਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਹਾਊਸ ਸਕੂਲ ਨੂੰ ਆਪਣਾ ਅੱਜ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਸ ਵਿੱਚ ਵਿਚਾਰ, ਖਬਰਾਂ ਆਦਿ ਕੁਝ ਸ਼ਾਮਿਲ ਹੈ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਅੱਜ ਦਾ ਪ੍ਰਮੁੱਖ ਵਿਚਾਰ ਲੈ ਕੇ ਆ ਰਹੀ ਹੈ ਜੈਸਮੀਨ ਕੌਰ।